ਕਹਿੰਦੇ ਇੱਕ ਮਰ ਗਿਆ ਵਾ। ਤੇ ਕੁੜੀ ਭੱਜ ਗਈ ਫਿਰ?
ਨਹੀਂ ਨਹੀਂ, ਥਾਣੇ, ਕੁੜੀ ਨੂੰ ਥਾਣੇ ਲੈ ਕੇ ਗਏ।
ਉਹ ਚਲ ਗਿਆ ਪਰੇ।
ਕੱਟ ਮਾਰ ਲਈ।
ਤੇ ਉਹ ਆ ਦੇ ਆ ਬੰਦਾ ਮੌਕੇ ਤੇ ਹੀ ਸੀਗਾ।
ਅੰਦਰ ਬੈਠੀ ਸੀ। ਆ ਮੇਰਾ ਘਰ ਹੈ।
ਠੀਕ ਹੈ ਜੀ।
ਇਹ ਮੇਰਾ ਘਰ ਹੈ। ਮੇਰਾ ਸਕੂਟਰ ਉਹ 100 ਮੀਟਰ ਦੀ ਦੂਰੀ ਤੇ ਘੱਟੋ ਘੱਟ ਖੜਾ ਹੋਣਾ।
ਠੀਕ ਹੈ।
ਉਹ ਕੰਧ ਦੇ ਨਾਲ। ਉਹ ਵੀ ਸਵੇਰੇ ਕਿਉਂ ਲਾਇਆ ਸੀ? ਜਮਾਦਾਰ ਨੇ ਇੱਥੇ ਅੱਗ ਲਾਣੀ ਸੀ। ਮੈਂ ਕਿਹਾ ਸਵੇਰੇ ਸਵੇਰੇ ਨਾ ਐਵੇਂ ਰਿਸਕ ਵਾਲੇ ਕੰਮ, ਅੱਜ ਕੱਲ੍ਹ ਧੁੱਪ ਹੈ। ਮੇਰੇ ਤੋਂ ਪਿੱਛੇ ਗੁਰਾਂਸ਼ੀ ਜੀ ਨੇ ਲਾਤਾ।
ਠੀਕ ਹੈ।
ਮੇਰੇ ਤੋਂ ਪਿੱਛੇ ਗੁਰਾਂਸ਼ੀ ਜੀ ਨੇ ਲਾਤਾ। ਇਹ ਕੁੜੀ ਕੋ ਗੱਡੀ ਕੰਟਰੋਲ ਨਹੀਂ ਹੋਈ ਤੇ ਸਿੱਧੀ ਰਗੜਦੀ ਲਈ। ਉਹ ਬੰਦੇ ਮੋਟਰਸਾਈਕਲਾਂ ਤੇ ਦੋ ਦੋ ਮੁੰਡੇ ਸੀਗੇ, ਦੋ ਸਗੇ ਭਰਾ, ਉਹ ਖਤਮ ਹੋ ਗਏ।
ਮੇਰੇ ਸਾਹਮਣੇ ਹੋਇਆ ਜੀ, ਮੁੰਡੇ ਘੱਟੋ ਘੱਟ 5-6 ਫੁੱਟ ਉਛਲੇ ਆ ਮੁੰਡੇ। ਮੇਰੇ ਦੇਖਦੇ ਦੇਖਦੇ ਹੀ ਮੈਂ ਲਾ ਕੇ ਉੱਥੇ ਹਲੇ ਸ਼ਟਰ ਚੱਕਿਆ ਹੀ ਆ ਜੀ, ਮੈਂ ਬਚ ਗਿਆ।
ਕਿਤੇ ਇਹਨਾਂ ਨੇ ਚਾਬੀ ਕੱਢੀ, ਆਪਣੀ ਦੁਕਾਨ ਖੋਲਣ ਚਲੇ ਗਏ ਨੇ। ਜੇ ਕਿਤੇ 1 ਮਿੰਟ ਵੀ ਇਹ ਖੜੇ ਹੁੰਦੇ, ਇਹ ਵੀ ਗਏ।
ਇੱਕ ਮਿੰਟ ਦਾ ਫਰਕ ਪਿਆ, ਇੱਕ ਮਿੰਟ ਦਾ ਫਰਕ ਪਿਆ।
ਸਰ, ਕਿੰਨੀ ਕਿੰਨੀ ਸਪੀਡ ਸੀ ਕੁੜੀ ਦੀ?
ਕੁੜੀ ਸਪੀਡ ਤੇਜ਼ ਸੀ ਮੇਰਾ ਖਿਆਲ।
ਤੇਜ਼ ਸੀ ਜੀ।
ਤੁਹਾਡੇ ਸਾਹਮਣੇ ਸਪੀਡ ਦੀ ਨਿਸ਼ਾਨੀ ਦੇਖ ਲਓ ਜੀ ਕੀ ਹੈ।
ਤੁਸੀਂ ਦੇਖੋ ਨਾ।
ਕਿੰਨੇ ਜਣੇ ਥੱਲੇ ਕਿੰਨੇ ਜਣੇ ਆਏ ਆ?
ਥੱਲੇ ਮੇਰਾ ਖਿਆਲ ਜੀ ਦੋ ਤਾਂ ਮੈਂ ਜਿਹੜੇ ਨੇ ਦੇਖੇ ਉੱਡਦੇ ਹੋਏ।
ਦੇਖੋ ਜੀ, ਮੈਂ ਜਦੋਂ ਦੇਖਿਆ ਨਾ ਮੁੰਡੇ ਨੂੰ ਮੈਂ ਚੱਕਿਆ।
ਦੋ ਉੱਡਦੇ ਦੇਖੇ ਨੇ।
ਚੱਕਿਆ, ਉਹ ਬੰਦੇ ਦੇ ਸਿਰ ਚੋਂ ਮਾਸ ਦੇ ਲੋਕ ਖੜੇ ਗਿਆ।
ਚਾਰ ਮੁੰਡੇ ਸੀਗੇ ਅੱਗੇ।
ਤੇ ਕੁੜੀ ਕੱਲੀ ਸੀ ਜੀ?
ਹਾਂਜੀ, ਕੁੜੀ ਕੱਲੀ ਸੀ, ਕੱਲੀ ਚਲਾ ਰਹੀ ਸੀ।
ਕਿੰਨੀ ਕੁ ਉਮਰ ਸੀ ਕੁੜੀ ਦੀ?
ਕੁੜੀ ਹੋਣੀ ਹੈ ਜੀ ਮੈਂ 25 ਕੁ ਸਾਲ ਦੇ ਗਏ।
ਲੈ ਗਏ ਪੁਲਿਸ ਵਾਲੇ ਨਹੀਂ ਨਹੀਂ, ਵਿਆਹੀ ਹੋਈ ਹੈ।
ਆਹੋ, 25 ਕੁ ਸਾਲ ਜ਼ਿਆਦਾ ਉਮਰ ਨਹੀਂ, 25 ਕੁ ਸਾਲ ਦੇ ਗਏ।
ਮੁੰਡੇ ਬਚ ਗਏ ਕਿ?
ਤੇ ਕੁੜੀ ਹੁਣ
ਪਤਾ ਨਹੀਂ ਜੀ, ਕਹਿ ਰਿਹਾ ਮਰ ਗਿਆ ਇੱਕ ਅੱਧਾ ਮੁੰਡਾ।
ਪੁਲਿਸ ਵਾਲੇ ਲੈ ਗਏ ਨੇ ਉਹਨੂੰ।
ਪੁਲਿਸ ਵਾਲੇ ਲੈ ਗਏ?
ਮੁੰਡੇ ਬਚ ਗਏ ਕਿੱਦਾਂ?
ਮੁੰਡਾ ਇੱਕ ਹੋਇਆ।
ਦੋ ਤਾਂ ਕਹਿੰਦੇ ਖਤਮ ਹੋ ਗਏ ਨੇ। ਇੱਕ ਦੀਆਂ ਦੋ ਟੰਗਾਂ ਟੁੱਟੀਆਂ।
ਥੱਲੇ ਕਿੰਨੇ ਜਣੇ ਆਏ? ਟੋਟਲ ਕਿੰਨੇ ਆ?
ਚਾਰ ਸੀ, ਚਾਰ ਸੀ ਆਏ।
ਆ ਗਈ ਐਕਟਿਵਾ ਚਲਾ ਚੱਲੀ।
ਭਾਜੀ ਬਾਅਦ ਚ ਆਏ ਆ।
ਮੈਂ ਜੀ ਇੱਥੇ
ਪੀਜ਼ਾ ਦਾ ਫੋਨ ਗਿਆ, ਬਾਅਦ ਚ ਆਏ ਆ। ਇੱਕ ਮਿੰਟ। ਪਤਾ ਕੀ ਹੋਇਆ ਪਹਿਲਾਂ?
ਲਾਇਆ ਹੀ ਆ ਮੈਂ ਆਪਣਾ ਸ਼ਟਰ।
ਮਾਮਲਾ ਜੀ ਜਿਹੜਾ ਐਕਸੀਡੈਂਟ ਹੋਇਆ
ਅੱਜ ਨਾ ਇੱਕ ਕਰੇਟਾ ਗੱਡੀ ਸੀ, ਉਹ ਇੱਧਰੋਂ dugri ਸਾਈਡ ਤੋਂ ਆ ਰਹੀ ਸੀ। ਜਵੱਦੀ ਜਿਹੜਾ ਹਾਈ ਸਕੂਲ ਉਹਦੇ ਲਾਗੇ ਐਕਸੀਡੈਂਟ ਹੋਇਆ। ਉਹਦੇ 'ਚ ਦੋ ਤਿੰਨ ਬੰਦੇ ਇੰਜਰਡ ਹੈ, ਉਹ ਹਜੇ ਹਸਪਤਾਲ ਗਏ ਨੇ, ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਈ। ਤੇ ਬਾਕੀ ਜਦੋਂ ਵੀ ਸਾਨੂੰ ਇੰਟੀਮੇਸ਼ਨ ਮਿਲਦੀ, ਜੋ ਕਾਨੂੰਨ ਹੈ ਉਹਦੇ ਅਨੁਸਾਰ ਕਾਰਵਾਈ ਕਰਾਂਗੇ।
ਸਰ, ਕਾਰ ਕੌਣ ਬਾਰੇ ਕੁਝ ਪਤਾ ਲੱਗਾ ਕਾਰ?
ਮਤਲਬ ਕਾਰ ਹਜੇ ਅਸੀਂ ਕਨਫਰਮ ਕਰਦੇ ਹਾਂ, ਵੈਰੀਫਾਈ ਕਰਦੇ ਹਾਂ ਵੀ ਕੌਣ ਚਲਾ ਰਿਹਾ।
ਠੀਕ।